ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਸਾਡਾ ਪੰਜਾਬ ਦੀ ਜਿਹੜੀ ਸੀਰੀਜ਼ ਚੱਲ ਰਹੀ ਹੈ ਬਰਕਤ, ਉਹਦੇ ਬਾਰੇ। ਤੇ ਜੇ ਤੁਹਾਨੂੰ ਇਹ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹਦੇ ਵਿੱਚ ਇਹ ਜਿਹੜਾ ਵਿੱਕੀ ਆ ਤੇ ਉਹਦੀ ਮੰਮੀ ਬੜੇ ਖੁਸ਼ ਦਿਖਾਈ ਦੇ ਰਹੇ ਆ। ਇਹਨਾਂ ਨੂੰ ਲੱਗ ਰਿਹਾ ਕਿ ਪ੍ਰੀਤ ਗਈ ਆ ਪੇਕੇ ਤੇ ਸਾਉਣ ਦਾ ਸੰਧਾਰਾ ਲੈ ਕੇ ਆਊਗੀ ਤੇ ਸਾਨੂੰ ਖੁੱਲ੍ਹੇ ਗੱਫੇ ਮਿਲਣਗੇ। ਤੇ ਮੰਮੀ ਬੜੀ ਖੁਸ਼ ਆ ਤੇ ਬੜੀ ਖੁਸ਼ ਦਿਖਾਈ ਦੇ ਰਹੀ ਆ ਵੀ ਮੇਰੀ ਨੂੰਹ ਨੇ ਮਾਲ ਭਰ ਭਰ ਕੇ ਲੈ ਕੇ ਆਉਣਾ ਆ। ਤੇ ਵਿੱਕੀ ਕਹਿੰਦਾ, "ਮੰਮੀ, ਰੋਟੀਆਂ ਬਣਾਓ, ਮੈਨੂੰ ਤਾਂ ਭੁੱਖ ਬਹੁਤ ਜ਼ਿਆਦਾ ਲੱਗੀ ਆ ਤੇ ਮੈਂ ਤਾਂ ਅੱਜ ਦੋ ਚਾਰ ਰੋਟੀਆਂ ਵੱਧ ਹੀ ਖਾਊਂਗਾ।" ਇਹ ਬੈਠੇ ਹੁਣ ਸਲਾਹਾਂ ਕਰ ਰਹੇ ਆ ਵੀ ਪ੍ਰੀਤ ਆਉਂਦੀ ਹੋਣੀ ਆ ਤੇ ਆਊਗੀ ਤੇ ਕੁਛ ਲੈ ਕੇ ਹੀ ਆਊਗੀ ਤੇ ਸਾਡੇ ਤਾਂ ਮਜ਼ੇ ਲੱਗ ਜਾਣੇ ਆ, ਕੋਈ ਮੋਟਾ ਹੀ ਮਾਲ ਲੈ ਕੇ ਆਊਗੀ ਕਿ ਜਿੱਦਾਂ ਇਹ ਅੱਜ ਤੱਕ ਮੰਗਦੇ ਰਹੇ। ਤੇ ਪ੍ਰੀਤ ਆ ਗਈ ਖਾਲੀ ਹੱਥ ਉੱਥੋਂ। ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਲੜ ਕੇ ਆਈ ਆ ਤੇ ਇਹ ਹੁਣ ਉੱਥੋਂ ਲੜ ਕੇ ਆਈ ਕਰਕੇ ਰੁੱਸ ਕੇ ਬੈਠੀ ਆ ਤੇ ਵਿੱਕੀ ਉਹਨੂੰ ਮਨਾ ਰਿਹਾ ਆ। ਤੇ ਉੱਧਰ ਵਿੱਕੀ ਕਹਿੰਦਾ ਕਿ ਮੰਮੀ, ਉਹਨੂੰ ਇਹ ਨਹੀਂ ਪਤਾ ਸੀ, ਉਹ ਤਾਂ ਕਹਿੰਦਾ ਸੀ ਮੈਨੂੰ ਰੋਟੀਆਂ ਦੋ ਵੱਧ ਬਣਾਵੋ ਤੇ ਖਿਲਾਵੋ ਤੇ ਮੈਨੂੰ ਲੱਗੀ ਆ ਭੁੱਖ ਬੜੀ। ਤੇ ਹੁਣ ਇਹਦੇ ਅੰਦਰ ਰੋਟੀ ਨਹੀਂ ਲੰਘ ਰਹੀ ਤੇ ਹੁਣ ਇਹ ਕਹਿ ਰਿਹਾ ਕਿ ਮੰਮੀ, ਇਹ ਕਿੱਥੋਂ ਆ ਗਈ, ਅਸੀਂ ਖਾਲੀ ਹੱਥ ਆ ਗਈ, ਅਸੀਂ ਤਾਂ ਕਿਹਾ ਸੀਗਾ ਇਹ ਕੁਛ ਨਾ ਕੁਛ ਲੈ ਕੇ ਆਊਗੀ। ਉੱਧਰ ਉਹਨਾਂ ਦੇ ਤਾਂ ਲੜਾਈ ਪੈਣੀ ਸੀਗੀ, ਉੱਥੋਂ ਤਾਂ ਲੜ ਕੇ ਆਉਣਾ ਹੀ ਪੈਣਾ ਸੀ ਕਿਉਂਕਿ ਉਹਦੀ ਚੋਰੀ ਫੜ ਜੋ ਹੋ ਗਈ ਸੀਗੀ ਉੱਦਣ ਪ੍ਰੀਤ ਦੀ। ਕੰਵਲ ਨੂੰ, ਡੈਡੀ ਨੂੰ, ਸੰਦੀਪ ਨੂੰ ਪਤਾ ਲੱਗ ਗਿਆ ਸੀਗਾ ਕਿ ਇਹ ਮਾਵਾਂ ਧੀਆਂ ਰਲੀਆਂ ਆ, ਅੱਜ ਤੱਕ ਝੂਠ ਬੋਲ ਬੋਲ ਕੇ ਸਾਡੇ ਕੋਲ ਲੁੱਟਦੀਆਂ ਰਹੀਆਂ ਸਮਾਨ। ਉਹਨਾਂ ਨੇ ਵਿੱਕੀ ਦੀ ਤੇ ਇਹਦੀ ਪ੍ਰੀਤ ਦੀ ਬੜੀ ਲਾਹ ਪਾ ਕੀਤੀ ਕਿ ਤੈਨੂੰ ਇੱਦਾਂ ਹੀ ਉਹ ਕਹਿ ਕਹਾ ਕੇ ਭੇਜ ਦਿੰਦਾ ਆ ਕਿ ਮਤਲਬ ਉੱਧਰੋਂ ਪੇਕਿਆਂ ਤੋਂ ਕੁਛ ਨਾ ਕੁਛ ਲੈ ਕੇ ਆ। ਕਦੀ ਉਹਨੇ ਗੱਡੀ ਮੰਗ ਲਈ, ਆਹ ਗੱਡੀ ਦਿੱਤੀ ਸੀ ਉਹਨਾਂ ਨੇ, ਕੰਵਲ ਹੋਣਾਂ ਨੇ। ਤੇ ਕਦੀ ਉਹ ਕਹਿ ਦਿੰਦੇ ਆ ਜੀ ਸਾਨੂੰ ਅਲਮਾਰੀ ਲੈ ਦਿਓ, ਕਦੀ ਕਹਿੰਦੇ ਮੋਟਰਸਾਈਕਲ ਲੈ ਦਿਓ। ਤੇ ਆਹ ਗੱਡੀ, ਐਡੀ ਵੱਡੀ ਗੱਡੀ ਉਹਨਾਂ ਨੇ ਲੈ ਕੇ ਦਿੱਤੀ। ਤੇ ਹੁਣ ਵੀ ਪ੍ਰੀਤ ਕੁਛ ਨਾ ਕੁਛ, ਕਦੀ 50,000, ਕਦੀ ਕਿੰਨਾ। ਤੇ ਆਹ ਕੰਵਲ ਉਹਨੂੰ ਆ ਕੇ ਗੁੱਸੇ 'ਚ ਛੱਡ ਗਿਆ ਸੀਗਾ ਵਿੱਕੀ ਨੂੰ ਕਿ ਚੱਲ ਜਾ ਤੂੰ ਆਪਣੇ ਘਰ, ਤੇ ਰੁੱਸ ਕੇ ਆ ਗਈ ਉੱਥੋਂ ਲੜ ਕੇ। ਤੇ ਬਸ ਇਹ ਉਹ ਅੰਦਰ ਉਹ ਗਿਆ ਨਹੀਂ, ਉਹ ਕਹਿੰਦਾ ਮੈਂ ਤੈਨੂੰ ਘਰ ਨਹੀਂ ਤੇਰੇ ਸਹੁਰਿਆਂ ਛੱਡਣ ਜਾਣਾ। ਤਾਂ ਕਰਕੇ ਵਿੱਕੀ ਹੋਣਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਇਹ ਲੜ ਕੇ ਆਈ ਹੈ ਤੇ ਕਿੱਦਾਂ ਆਈ ਆ। ਉਹਨਾਂ ਦੀਆਂ ਤਾਂ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਗਿਆ। ਪ੍ਰੀਤ ਨੇ ਤੇ ਉਹਨੇ ਬਹੁਤ ਲੜਾਈ ਕੀਤੀ ਉਹਨਾਂ ਦੇ ਨਾਲ। ਤੇ ਇੱਧਰ ਸੰਦੀਪ ਤੇ ਕੰਵਲ ਸਲਾਹ ਕਰ ਰਹੇ ਆ ਆਪਸ ਦੇ ਵਿੱਚ ਕਿ ਹੁਣ ਜੇ ਇਹੀ ਹਾਲ ਰਿਹਾ ਤੇ ਘਰ ਦੇ ਮਸਲੇ ਸਾਰੇ ਜਿਹੜੇ ਉਹ ਕਿੱਦਾਂ ਹੱਲ ਹੋਣਗੇ, ਕਿੱਦਾਂ ਸਾਡਾ ਗੁਜ਼ਾਰਾ ਚੱਲੂਗਾ। ਤੇ ਇੱਧਰ ਕੰਵਲ ਨੇ ਉਹਨੂੰ ਪਹਿਲਾਂ ਪ੍ਰੀਤ ਨੂੰ ਰਸਤੇ 'ਚ ਰੋਕ ਕੇ ਸਮਝਾਇਆ ਸੀਗਾ ਕਿ ਨਾ ਜਾ ਘਰ, ਕਿ ਜੋ ਹੋਣਾ ਸੀ ਉਹ ਹੋ ਗਿਆ, ਚੁੱਪ ਕਰਕੇ ਪਿੱਛੇ ਬੈਠ ਮੇਰੇ ਤੇ ਤੈਨੂੰ ਮੈਂ ਘਰ ਛੱਡਦਾ ਆ, ਨਾ ਜਾ ਇੱਧਰ, ਰੁੱਸ ਕੇ ਨਾ ਜਾ। ਪਰ ਉਹ ਕਿੱਥੇ ਮੰਨੀ। ਉੱਧਰ ਜਿਹੜੀ ਮੰਮੀ ਆ ਪ੍ਰੀਤ ਦੀ, ਉਹ ਉਹਦੀ ਪੂਰੀ ਸਾਈਡ ਲੈਂਦੀ ਆ, ਉਹਨੇ ਹੀ ਪ੍ਰੀਤ ਨੂੰ ਵਿਗਾੜ ਕੇ ਰੱਖਿਆ ਹੋਇਆ ਆ। ਇਹ ਤਾਂਹੀਓ ਇਹਨਾਂ ਦੀ ਚੋਰੀ ਸਾਹਮਣੇ ਆਈ, ਇੱਕ ਨਾ ਇੱਕ ਦਿਨ ਗਲਤ ਚੀਜ਼ ਨੇ ਸਾਹਮਣੇ ਤਾਂ ਆਉਣਾ ਹੀ ਸੀਗਾ। ਤੇ ਉਹ ਸੰਦੀਪ ਨੂੰ ਕਹਿ ਰਹੀ ਆ ਕਿ ਤੇਰੇ ਕਰਕੇ ਹੋਇਆ ਸਾਰਾ ਕੁਛ। ਜੇ ਚੈਨਲ ਵਧੀਆ ਲੱਗਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।